5 ਕਰੋੜ ਫਿਰੌਤੀ ਮੰਗਣ ਵਾਲੇ ਦੋ ਨੌਜਵਾਨ ਕਾਬੂ। ਫਿਰੌਤੀ ਦੀਆਂ ਤਾਰਾਂ ਕੈਨੇਡਾ ਤੱਕ ਜੁੜੀਆਂ ਨੇ। ਇਸ ਫਿਰੌਤੀ ਦੇ ਵਿੱਚ ਇੱਕ ਔਰਤ ਵੀ ਸ਼ਾਮਿਲ ਹੈ। ਸੀਨੀਅਰ ਕਪਤਾਨ ਪੁਲਿਸ Malerkotla ਦੇ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਮਿਤੀ 12/4/2025 ਨੂੰ ਬਲਤੇਜ ਸਿੰਘ ਵਾਸੀ Malerkotla ਨੂੰ ਵਿਦੇਸ਼ੀ WhatsApp number ਤੋਂ ਕਾਲ ਰਿਸੀਵ ਹੋਈ ਕਿ ਮੈਂ ਦਵਿੰਦਰ ਬੰਬੀਹਾ ਗੈਂਗਸਟਰ ਗਰੁੱਪ ਦਾ ਮੈਂਬਰ ਬੋਲ ਰਿਹਾ। ਉਸ ਨੂੰ ਬਲਤੇਜ ਸਿੰਘ ਦੀ ਸਾਰੀ ਪ੍ਰਾਪਰਟੀ ਅਤੇ ਪੈਸੇ ਦੇ ਲੈਣ ਦੇਣ ਬਾਰੇ ਪਤਾ ਹੈ। ਬਲਤੇਜ ਸਿੰਘ ਪਾਸੋਂ 5 ਕਰੋੜ ਰੁਪਏ ਫਿਰੌਤੀ ਦੀ ਮੰਗ ਕੀਤੀ ਅਤੇ ਫਿਰੌਤੀ ਨਾ ਦੇਣ ਦੀ ਸੂਰਤ ਵਿੱਚ ਗੋਲੀ ਮਾਰਨ ਦੀ ਧਮਕੀ ਦਿੱਤੀ ਹੈ। ਬਲਤੇਜ ਸਿੰਘ ਨੇ ਪੁਲਿਸ ਦੇ ਪਾਸ ਇਸ ਸੰਬੰਧੀ ਇਤਲਾਹ ਦਿੱਤੀ ਅਤੇ ਜਿਸ ਦੀ ਇਤਲਾਹ ਪਰ ਸਿਟੀ ਥਾਣਾ Malerkotla ਪਰਚਾ ਦਰਜ ਕਰਕੇ ਤਫਤੀਸ਼ ਅਮਲ ਦੇ ਵਿੱਚ ਲਿਆਂਦੀ ਗਈ ਹੈ।
ਪਰਚਾ ਦਰਜ ਕੀਤਾ ਸੀਗਾ। ਐਕਸਟੋਰਸ਼ਨ ਕਾਲ ਆਈ ਸੀਗੀ ਬਲਤੇਜ ਸਿੰਘ ਨੂੰ। ਬਲਤੇਜ ਸਿੰਘ ਇੱਕ ਮਾਡਲ ਟਾਊਨ ਦਾ ਰਹਿਣ ਵਾਲਾ ਬੰਦਾ ਹੈ। ਇਹ ਪ੍ਰਾਪਰਟੀ ਡੀਲਰ ਹੈ ਤੇ ਆਪਣਾ Malerkotla ਤੇ ਲੁਧਿਆਣੇ ਪ੍ਰਾਪਰਟੀ ਦਾ ਕੰਮ ਕਰਦਾ ਹੈ। ਸੋ ਥੋੜੇ ਦਿਨ ਪਹਿਲੇ ਇਹਨੂੰ 12 ਤਰੀਕ ਨੂੰ ਇੱਕ ਥ੍ਰੈਟ ਕਾਲ ਆਈ ਸੀ ਕੈਨੇਡਾ ਤੋਂ, ਜਿਹੜਾ ਕਿ ਕੈਨੇਡਾ ਦਾ ਨੰਬਰ ਸੀਗਾ, ਵੀ ਇਹ ਤੋਂ 5 ਕਰੋੜ ਦੀ ਫਰੋਤੀ ਮੰਗੀ ਸੀ ਵੀ ਤੂੰ ਪ੍ਰਾਪਰਟੀ ਦਾ ਕੰਮ ਕਰਦਾ ਹੈ ਤੇ ਤੈਨੂੰ ਨਵਾਂ ਨਵਾਂ ਤੂੰ ਕੋਈ ਇਹਨੇ ਡੀਲ ਕੀਤੀ ਹੋਣੀ ਹੈ ਲੁਧਿਆਣੇ ਤੇ ਤੈਨੂੰ ਪੈਸੇ ਆਏ ਆ ਤੇ ਇਹਦੇ ਵਿੱਚ ਤੂੰ ਸਾਨੂੰ ਪੈਸੇ ਦੇ। ਇਹਦੇ 'ਚ ਫਿਰ ਅਸੀਂ ਪਰਚਾ ਦਰਜ ਕਰਕੇ ਐਸਪੀ ਡੀ ਸਾਡੇ ਸਤਪਾਲ ਸਤੀਸ਼, ਐਸਪੀ ਡੀਐਸਪੀ ਡੀ ਸੀ ਇੰਚਾਰਜ ਤੇ ਸਾਈਬਰ ਸੈੱਲ ਦੀਆਂ ਟੀਮਾਂ ਬਣਾ ਕੇ ਤੇ ਇਸ ਤੇ ਕੰਮ ਸ਼ੁਰੂ ਕੀਤਾ ਤੇ ਇਹਦੇ ਵਿੱਚ ਇੱਕ ਸਾਨੂੰ ਸਫਲਤਾ ਹਾਸਲ ਮਿਲੀ। ਇਸ ਕੱਲ ਅਸੀਂ ਦੋ ਬੰਦੇ ਅਰੈਸਟ ਕੀਤੇ ਆ। ਇਹਦੇ ਵਿੱਚ ਜਿਹੜਾ ਗੁਰਪ੍ਰੀਤ ਉਰਫ ਗੋਪੀ ਹੈ, ਦੁਰਾਹੇ ਦਾ ਰਹਿਣ ਵਾਲਾ ਹੈ, ਦੂਜਾ ਲਵਪ੍ਰੀਤ ਸਿੰਘ ਹੈਗਾ ਜਿਹੜਾ ਡੇਹਲੋਂ ਦਾ ਰਹਿਣ ਵਾਲਾ ਹੈ। ਤੇ ਇਹ ਦੋ ਬੰਦੇ ਅਸੀਂ ਅਰੈਸਟ ਕੀਤੇ ਆ ਤੇ ਹੁਣ ਅੱਗੇ ਦੀ ਤਫਤੀਸ਼ ਜਾਰੀ ਹੈ। ਇਹਦੇ ਵਿੱਚ ਜਿਹੜਾ ਮੇਨ ਮੁਲਜ਼ਮ ਸੀਗਾ, ਉਹਨੂੰ ਵੀ ਅਸੀਂ ਨੋਮੀਨੇਟ ਕੀਤਾ ਹੈ, ਜਸਪ੍ਰੀਤ ਜੱਸੂ, ਜਿਹੜਾ ਬੰਦਾ ਆਇਡੈਂਟੀਫਾਈ ਹੋਇਆ। ਇਹਨੇ ਕਾਲ ਕੀਤੀ ਸੀ, ਮੈਂ ਬੰਬੀਹਾ ਗੈਂਗ ਦਾ ਮੈਂਬਰ ਆ, ਤੇ ਉਹਨੂੰ ਉਹ ਥ੍ਰੈਟ ਕੀਤੀ ਸੀ। ਇਹਦੇ ਵਿੱਚ ਇਹਦੀ ਮਦਰ ਨੂੰ ਵੀ ਅਸੀਂ ਨੋਮੀਨੇਟ ਕੀਤਾ, ਕਿਉਂਕਿ ਪੈਸੇ ਉਹਨੂੰ ਦੇ ਕੇ ਬਾਹਰ ਭੇਜਣੇ ਸੀ ਪੈਸੇ।
ਕੋਈ ਸਰ ਹੋਰ ਵੀ ਘਟਨਾ ਸਾਹਮਣੇ ਆਈ ਹੈਗੀ ਸਰ ਵੀ ਪਹਿਲਾਂ ਇਹਨਾਂ ਨੇ ਕੋਈ ਫੋਨ ਕੀਤਾ ਹੋਵੇ ਜਾਂ ਕੋਈ?
ਹਜੇ ਤੱਕ ਇਹਨਾਂ ਦਾ ਜਿਹੜਾ ਬੈਕ ਰਿਕਾਰਡ, ਜਿਹੜੇ ਲੋਕਲ ਬੰਦੇ ਹੈਗੇ ਇਹਨਾਂ ਦੇ ਚ, ਇਹਨਾਂ ਨਵਾਂ ਨਵਾਂ ਕੰਮ ਕੀਤਾ ਸੀ, ਇਹਨੇ ਲਾਲਚ ਦਿੱਤਾ ਸੀ ਵੀ ਜੇ ਤੁਸੀਂ ਸਾਨੂੰ ਇਹ ਕੰਮ ਕਰਾਓਗੇ ਤੇ ਅਸੀਂ ਤੁਹਾਨੂੰ ਪੈਸੇ ਦੇਵਾਂਗੇ। ਜਸਪ੍ਰੀਤ ਜਿਹੜਾ ਜੱਸੂ, ਇਹਨਾਂ ਦੀ ਜ਼ਮੀਨ ਦੇ ਚ ਕੰਬਾਈਨ ਦਾ ਡਰਾਈਵਰ ਸੀਗਾ ਜਿਹੜਾ ਗੁਰਪ੍ਰੀਤ ਹੈ। ਸੋ ਉਹਨੂੰ ਇਹਨੇ ਲਾਲਚ ਦਿੱਤਾ ਸੀਗਾ ਵੀ ਇਸ ਤਰੀਕੇ ਨਾਲ ਤੈਨੂੰ ਅਸੀਂ ਪੈਸੇ ਦੇਵਾਂਗੇ। ਉਹਨੇ ਫਿਰ ਅੱਗੇ ਬੰਦਾ ਨਾਲ ਆਪਣੇ ਨਾਲ ਲਵਪ੍ਰੀਤ ਸਿੰਘ ਨਾਲ, ਜਿਹੜਾ ਨਾਈ ਉੱਥੇ ਕੰਮ ਕਰਦਾ ਹੈ, ਉਹਨੂੰ ਨਾਲ ਪਲਾਨ ਕਰਕੇ ਤੇ ਇਹਨੂੰ ਨਾਲ ਕੀਤਾ ਸੀਗਾ।
ਕੋਈ ਸਰ ਫਿਰ 5 ਕਰੋੜ ਰੁਪਏ ਮੰਗਿਆ, ਉਸ ਤੋਂ ਬਾਅਦ ਕੋਈ ਘੱਟ ਵਗੈਰਾ ਵੀ ਕਿਹਾ ਇਹਨਾਂ ਨੇ?
ਉਸ ਤੋਂ ਬਾਅਦ ਇਹ ਬਾਅਦ 'ਚ ਜਦੋਂ ਇਹਨਾਂ ਦੀ ਆਪਸ ਚ ਯਾਨੀ ਕਿ ਥ੍ਰੈਟ ਕਾਲਾਂ ਚੱਲਦੀ ਰਹੀਆਂ, ਪਹਿਲੇ ਕਹਿੰਦਾ ਰਿਹਾ ਵੀ ਜੇ ਤੂੰ ਇਨਫੋਰਮੇਸ਼ਨ ਲੀਕ ਕੀਤੀ ਤੈਨੂੰ ਮੈਂ ਜਾਨੋਂ ਮਾਰ ਦੂੰਗਾ, ਤੇ ਕਾਫੀ ਦਿਨਾਂ ਤੋਂ ਲਗਾਤਾਰ ਕਾਲਾਂ ਆ ਰਹੀਆਂ ਸੀਗੀਆਂ। ਉਹ ਸਾਡੀ ਟੀਮ ਵੀ ਵਰਕਆਊਟ ਕਰੀ। ਫਿਰ ਲਾਸਟ ਇਹਨਾਂ ਦੀ ਜਿਹੜੀ 20 ਲੱਖ ਰੁਪਏ ਦੇ ਵਿੱਚ ਇਹਨਾਂ ਦੀ ਗੱਲ ਨਿਬੜੀ ਸੀ ਵੀ 20 ਲੱਖ ਰੁਪਇਆ ਤੂੰ ਲੈ ਕੇ ਆਏਗਾ ਤੇ ਫਿਰ ਤੇਰੀ ਜਾਨ ਨੂੰ ਅਸੀਂ ਬਖਸ਼ਾਂਗੇ।
ਇਹਦੀ
ਲੇਡੀਜ਼ ਦਾ ਸਰ ਕੀ ਰੋਲ ਹੈ ਇਹਦੇ ਵਿੱਚ?
ਲੇਡੀਜ਼ ਜਿਹੜੀ ਜਸਪ੍ਰੀਤ ਜੱਸੂ ਦੀ ਜਿਹੜੀ ਮਦਰ ਹੈ, ਇਹਦੀ ਮਦਰ ਦਾ ਨਾਮ ਗੁਰਪ੍ਰੀਤ ਕੌਰ ਹੈ। ਇਹ ਪੈਸੇ ਜਿਹੜੀ ਇਹਨਾਂ ਦੀ ਪੁੱਛਗਿੱਛ ਆਈ ਹੈ, ਪੈਸੇ ਇਹਨੂੰ ਦੇ ਕੇ ਤੇ ਉਹਨੇ ਫਿਰ ਪੈਸੇ ਬਾਹਰ ਭੇਜਣੇ ਸੀਗੇ।